ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਸੋ ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ ਪੰਜਾਬ ਸਰਕਾਰ ਦਾ ਜਿਹੜਾ ਵੱਡਾ ਐਲਾਨ, ਸਕੂਲ ਦੇ ਬੱਚਿਆਂ ਤੇ ਅਧਿਆਪਕਾਂ ਲਈ ਟਾਈਮ ਵਿੱਚ ਕੀਤਾ ਜਿਹੜਾ ਬਦਲਾਅ। ਸੋ ਕੀ ਬਦਲਾਅ ਕੀਤਾ ਹੈ, ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦੇਣ ਵਾਲੇ ਆ। ਸੋ ਕਾਫੀ ਦਿਨਾਂ ਤੋਂ ਇੱਕ ਅਫਵਾਹ ਉੱਠ ਰਹੀ ਸੀ ਕਿ ਅੱਠ ਤਰੀਕ ਤੱਕ ਜਿਹੜੀਆਂ ਛੁੱਟੀਆਂ ਆ, ਉਹ ਹੋਰ ਜਿਹੜੀਆਂ ਵੱਧ ਗਈਆਂ ਆ। ਪਹਿਲਾਂ ਜਿਹੜੀਆਂ ਇੱਕੀ ਤਰੀਕ ਤੋਂ ਲੈ ਕੇ ਸਕੂਲਾਂ ਦੇ ਵਿੱਚ ਇਕੱਤੀ ਤਰੀਕ ਤੱਕ ਛੁੱਟੀਆਂ ਹੋਈਆਂ ਸਨ, ਠੀਕ ਹੈ ਜੀ। ਤੇ ਕਾਫੀ ਜਿਹੜਾ ਮੈਸੇਜ ਇੱਕ ਵਾਇਰਲ ਹੋ ਰਿਹਾ ਕਿ ਅੱਠ ਜਨਵਰੀ ਤੱਕ ਜਿਹੜੀਆਂ ਸਕੂਲਾਂ ਦੇ ਵਿੱਚ ਹੋਰ ਛੁੱਟੀਆਂ ਪੈ ਗਈਆਂ ਆ। ਸੋ ਇੱਦਾਂ ਦੀ ਜਿਹੜੀ ਕੋਈ ਵੀ ਗੱਲ ਨਹੀਂ ਆ, ਕੋਈ ਵੀ ਜਿਹੜੀ ਛੁੱਟੀ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਹੋਈ। ਇੱਕ ਤਰੀਕ ਤੋਂ ਅੱਜ ਤੋਂ ਜਿਹੜੇ ਸਕੂਲ ਲੱਗਣੇ ਸਟਾਰਟ ਹੋ ਚੁੱਕੇ ਆ। ਸੋ ਸਾਰੇ ਜਣੇ ਰੋਜ਼ਾਨਾ ਸਕੂਲ ਜਾਣ। ਦਸ ਵਜੇ ਜਿਹੜਾ ਇਹਨਾਂ ਨੇ ਸਿਰਫ ਟਾਈਮ ਚੇਂਜ ਕੀਤਾ, ਦਸ ਵਜੇ ਜਿਹੜੇ ਤੁਹਾਡੇ ਸਕੂਲ ਖੁੱਲ੍ਹਣਗੇ ਅਤੇ ਤਿੰਨ ਵਜੇ ਜਿਹੜੀ ਆ ਉਹ ਹੋਵੇਗੀ ਛੁੱਟੀ। ਅਤੇ ਸਕੂਲ ਦੇ ਬੱਚਿਆਂ ਅਤੇ ਅਧਿਆਪਕਾਂ ਦੇ ਵਿੱਚ ਜਿਹੜਾ ਟਾਈਮ ਦਾ ਸਿਰਫ ਬਦਲਾਅ ਕੀਤਾ ਆ, ਨਾ ਕਿ ਕਿਸੇ ਵੀ ਪ੍ਰਕਾਰ ਦੀ ਛੁੱਟੀ ਆ। ਛੁੱਟੀ ਤੁਹਾਨੂੰ ਸਿਰਫ ਕੋਈ ਨਹੀਂ ਇਸ ਦੇ ਵਿੱਚ, ਸਿਰਫ ਐਤਵਾਰ ਦੀ ਤੁਹਾਨੂੰ ਪਤਾ ਛੁੱਟੀ ਹੀ ਹੋਇਆ ਕਰੂਗੀ ਅਤੇ ਬਾਕੀ ਜਿਹੜੀ ਉੱਦਾਂ ਛੁੱਟੀ ਆਉਂਦੀ ਅਤੇ ਬਾਕੀ ਰੈਗੂਲਰ ਜਿਹੜਾ ਤੁਹਾਡੇ ਜਿਹੜੇ ਆ ਸਕੂਲ ਉਹ ਲੱਗਣਗੇ। ਸੋ ਮੈਂ ਤੁਹਾਨੂੰ ਦਿਖਾਲ ਵੀ ਦਿੰਦਾ ਆ, ਇੱਥੇ ਤੁਸੀਂ ਦੇਖ ਸਕਦੇ ਹੋ, ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਨਹੀਂ ਵਧਾਈਆਂ ਸਕੂਲ ਦੀਆਂ ਛੁੱਟੀਆਂ, ਸਿਰਫ ਸਮਾਂ ਬਦਲਿਆ ਹੈ। ਸੋ ਜਿਹੜਾ ਨਹੀਂ, ਇਹਨਾਂ ਨੇ ਕਿਹਾ ਕਿ ਨਹੀਂ ਵਧਾਈਆਂ, ਸਿਰਫ ਸਮਾਂ ਬਦਲਿਆ, ਇਸ ਕਰਕੇ ਉਹ ਜਿਹੜੀ ਨਿਊਜ਼ ਆ ਉਹ ਫੇਕ ਜਿਹੜੀ ਨਿਊਜ਼ ਚੱਲ ਰਹੀ ਆ, ਸੋ ਉਸ 'ਤੇ ਤੁਸੀਂ ਯਕੀਨ ਨਹੀਂ ਕਰਨਾ। ਆਪਣੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਭੇਜੋ। ਅਤੇ ਜਿਹੜੀਆਂ ਪੰਜਾਬ ਸਕੂਲ ਸਿੱਖਿਆ ਵਿਭਾਗ ਨੇ ਨਹੀਂ ਵਧਾਈਆਂ ਸਕੂਲ ਦੀਆਂ ਛੁੱਟੀਆਂ, ਸਿਰਫ ਜਿਹੜਾ ਸਮਾਂ ਬਦਲਿਆ ਆ। ਉਹ ਸਮਾਂ ਕੀ ਬਦਲਿਆ? ਇੱਕ ਜਨਵਰੀ ਤੋਂ ਸਵੇਰੇ ਦਸ ਵਜੇ ਸਕੂਲ ਜਿਹੜੇ ਖੁੱਲ੍ਹਣਗੇ ਅਤੇ ਸਕੂਲ 'ਤੇ ਤਿੰਨ ਵਜੇ ਜਿਹੜੀ ਤੁਹਾਨੂੰ ਛੁੱਟੀ ਹੋ ਜਾਊਗੀ, ਠੀਕ ਹੈ ਜੀ। ਸਵੇਰ ਨੂੰ ਦਸ ਵਜੇ ਤੁਹਾਡਾ ਸਕੂਲ ਲੱਗਣਾ ਹੈ ਅਤੇ ਸ਼ਾਮ ਨੂੰ ਤਿੰਨ ਵਜੇ ਜਿਹੜੀ ਤੁਹਾਨੂੰ ਛੁੱਟੀ ਹੋ ਜਾਊਗੀ, ਠੀਕ ਹੈ ਜੀ। ਸੋ ਇਹ ਜਿਹੜੀ ਅਪਡੇਟ ਆ, ਇੱਦਾਂ ਦੀਆਂ ਅਪਡੇਟ ਲੈਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਧੰਨਵਾਦ।